ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਕੋਟਾ ਸਿਲਕ ਦੇ ਸੂਟ ਲੈ ਕੇ ਆਏ, ਜਿਨ੍ਹਾਂ ਉੱਪਰ ਪਰਲ ਦਾ ਵਰਕ ਹੈ। ਬਹੁਤ ਹੀ ਪਿਆਰੇ ਸੂਟ ਹਨ, ਜਿਨ੍ਹਾਂ ਦਾ ਦੁਪੱਟਾ ਕੋਟਾ ਡੋਰੀਆ ਦਾ ਬਣਿਆ ਹੋਇਆ ਹੈ। ਇਹ ਬਹੁਤ ਹੀ ਪਿਆਰੇ ਕਾਟਨ ਦੇ ਸੂਟ ਹਨ, ਜਿਨ੍ਹਾਂ ਦੀ ਬਾਟਮ ਉੱਪਰ ਔਰ ਨੈਕ ਉੱਪਰ ਵਰਕ ਹੈ। ਇਸੇ ਤਰ੍ਹਾਂ ਹੀ ਇਹ ਮਸਲੀਨ ਦੇ ਸੂਟ ਹਨ, ਜਿਨ੍ਹਾਂ ਦੀ ਬਾਟਮ ਉੱਪਰ ਵਰਕ ਕੀਤਾ ਗਿਆ, ਪ੍ਰਿੰਟਡ ਸ਼ਰਟ ਤੇ ਨਾਲ ਟਾਈ ਡਾਈ ਦੁਪੱਟਾ ਹੈ। ਇਸੇ ਤਰ੍ਹਾਂ ਹੀ ਤੁਹਾਡੇ ਕੋਲ ਟਾਈ ਡਾਈ ਦੇ ਸੂਟ ਅਤੇ ਨਾਲ ਹੀ ਆਹ ਵਾਲਾ ਤੁਹਾਨੂੰ ਸੂਟ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਸੂਟ ਮਿਲੇਗਾ, ਜਿਨ੍ਹਾਂ ਦੇ ਉੱਪਰ ਕੱਟ ਵਰਕ ਸਲੀਵਸ ਹਨ ਤੇ ਨਾਲ ਨੈਕ ਵਰਕ ਤੇ ਟਾਈ ਡਾਈ ਦੁਪੱਟਾ ਹੈ। ਇਸੇ ਤਰ੍ਹਾਂ ਸਾਡੀ ਵੀਡੀਓ ਵੇਖਣ ਲਈ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੇ ਜਿੰਨੇ ਸਬਸਕ੍ਰਾਈਬ ਹੋਏ ਹਨ ਉਹ ਸਾਰੇ ਹੁਣ ਉਸ ਤੋਂ ਅੱਗੇ ਨਹੀਂ ਵਧ ਰਹੇ। ਪਲੀਜ਼ ਹੁਣ ਸਾਡੀ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਇਹ ਬਹੁਤ ਹੀ ਪਿਆਰੇ ਜਾਰਜੱਟ ਦੇ ਸੂਟ ਹਨ, ਇਹਨਾਂ ਦੇ ਤੁਸੀਂ ਫਰੋਕ ਤਿਆਰ ਕਰ ਸਕਦੇ ਹੋ। ਇਹ ਟਾਈ ਡਾਈ ਦੇ ਸੂਟ ਹਨ ਜੋ ਕਿ ਮਸਲੀਨ ਵਿੱਚ ਹਨ। ਇਹਨਾਂ ਦੇ ਦੁਪੱਟੇ ਜਿਹੜੇ ਉਹ ਵਰਕ ਕੀਤੇ ਗਏ ਨੇ ਤੇ ਜਿਹੜੇ ਸੂਟ ਨੇ ਉਹ ਪ੍ਰਿੰਟਡ ਤੇ ਪਲੇਨ ਬਾਟਮ ਹੈ। ਬਹੁਤ ਹੀ ਪਿਆਰੇ ਵੀ ਸੂਟ ਹਨ, ਜਿਨ੍ਹਾਂ ਦੇ ਬਾਟਮ ਤੇ ਘੇਰਾ ਜਿਹੜਾ ਉਹ ਵਰਕ ਕੀਤਾ ਗਿਆ ਹੈ। ਇਹਨਾਂ ਦੇ ਉੱਪਰ ਪੇਂਟ ਵਰਕ ਹੈ ਜੋ ਹੈਂਡ ਪੇਂਟ ਹੈ।